ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਸੋ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਕਿ ਜਦੋਂ ਹਰਜਿੰਦਰ ਸਿੰਘ ਜਿੰਦੇ ਹੋਰੀ ਦਿੱਲੀ ਵਿੱਚ ਫੜੇ ਗਏ ਸੀ, ਗ੍ਰਿਫਤਾਰੀ ਹੋਈ ਸੀ, ਉਹ ਕਿਵੇਂ ਹੋਈ ਉਹਨਾਂ ਦੀ, ਕਿਹਨੇ ਮੁਖਬਰੀ ਕੀਤੀ, ਅੱਜ ਸਾਰਾ ਦੱਸਾਂਗੇ ਤੁਹਾਨੂੰ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਭਾਈ ਹਰਜਿੰਦਰ ਸਿੰਘ ਜਿੰਦੇ ਹੋਰੀ ਦੱਸਦੇ ਨੇ ਵੀ ਅਸੀਂ ਭਾਈ ਸੁੱਖੇ ਤੇ ਨਿੰਮੇ ਵੀਰ ਨੂੰ ਛਡਾਉਣ ਲਈ ਪ੍ਰੋਗਰਾਮ ਬਣਾਇਆ ਇੱਕ, ਪਰ ਇੱਕ ਨੇੜ ਦੇ ਵੀਰ ਨੇ ਮੈਨੂੰ ਦੱਸਿਆ ਕਿ ਕੋਈ ਬੰਦਾ ਇੱਕ ਵੱਡਾ ਐਕਸ਼ਨ ਕਰਾਉਣ ਲਈ ਆਪਾਂ ਨੂੰ ਮਦਦ ਦੇਣ ਲਈ ਤਿਆਰ ਹੈ, ਉਸ ਨਾਲ ਕੱਲ੍ਹ ਨੂੰ ਬੰਗਲਾ ਸਾਹਿਬ ਗੁਰਦੁਆਰੇ ਟਾਈਮ ਰੱਖਿਆ ਹੋਇਆ ਆਪਾਂ। ਮੈਂ ਕਹਿੰਦੇ ਵੀ ਉਸ ਬੰਦੇ ਬਾਰੇ ਵੀਰ ਨੂੰ ਪੁੱਛਿਆ ਤਾਂ ਵੀਰ ਨੇ ਕਿਹਾ ਕਿ ਉਹ ਬਾਬਾ ਬਲਵਿੰਦਰ ਸਿੰਘ ਤੇ ਜਨਰਲ ਕੰਵਰਜੀਤ ਸਿੰਘ ਸੁਲਤਾਨਵਿੰਡ ਹੋਰਾਂ ਦਾ ਵਾਕਫ ਹੈ ਤੇ ਕਾਫੀ ਚੜ੍ਹਦੀ ਕਲਾ ਵਾਲਾ ਸਿੰਘ ਹੈ। ਚਲੋ ਜੀ, ਕਹਿੰਦੇ ਵੀ ਮੈਂ ਤੇ ਬਾਬਾ ਵੀਰ ਉਸ ਸਿੰਘ ਨੂੰ ਗੁਰਦੁਆਰਾ ਬੰਗਲਾ ਸਾਹਿਬ ਮਿਲਣ ਗਏ। ਉਸ ਦਿਨ ਬਹੁਤ ਮੀਂਹ ਪੈ ਰਿਹਾ ਸੀ ਤੇ ਅਸੀਂ ਬੁਰੀ ਤਰ੍ਹਾਂ ਮੀਂਹ ਨਾਲ ਭਿੱਜੇ ਸੀ। ਸਰੋਵਰ ਦੇ ਨੇੜੇ ਕਮਰਿਆਂ ਕੋਲ ਸਾਨੂੰ ਬਾਬਾ ਬਲਵਿੰਦਰ ਸਿੰਘ ਤੇ ਉਹ ਆਦਮੀ ਜਿਸ ਦੀ ਉਮਰ ਪੰਜਾਹ ਕੁ ਸਾਲ ਦੀ ਹੋਵੇਗੀ ਉਹ ਮਿਲਿਆ। ਕਹਿੰਦੇ ਉਸ ਬੰਦੇ ਦਾ ਖੁੱਲਾ ਚਿੱਟਾ ਦਾੜਾ ਸੀ ਤੇ ਉਹ ਕਾਫੀ ਸਿਹਤਮੰਦ ਸੀ। ਫਤਿਹ ਬੁਲਾਉਣ ਤੋਂ ਬਾਅਦ ਉਹ ਸਾਨੂੰ ਇੱਕ ਕਮਰੇ ਵਿੱਚ ਲੈ ਗਏ ਤੇ ਦੁੱਧ ਵਗੈਰਾ ਪਿਲਾਇਆ ਸਾਨੂੰ। ਉਹਨਾਂ ਕਮਰਿਆਂ ਵਿੱਚ ਸੇਵਾ ਵਾਲੇ ਰਹਿੰਦੇ ਸਨ ਤੇ ਉਸ ਆਦਮੀ ਦੇ ਸਾਰੇ ਵਾਕਫ ਸਨ। ਲੰਬੀ ਗੱਲਬਾਤ ਪਿੱਛੋਂ ਉਸ ਆਦਮੀ ਨੇ ਐਕਸ਼ਨ ਲਈ ਸਾਨੂੰ ਇੱਕ ਟੈਲੀਫੋਨ ਨੰਬਰ ਐਕਸਚੇਂਜ ਦਾ ਦਿੱਤਾ ਤੇ ਇੱਕ ਕੁੜੀ ਦਾ ਨਾਂ ਦੱਸਿਆ, ਕਹਿੰਦੇ ਸ਼ਾਇਦ ਅਨੀਤਾ ਨਾਂ ਸੀ ਉਹਦਾ। ਉਸਨੇ ਕਿਹਾ ਵੀ ਤੁਸੀਂ ਇਸ ਕੋਲੋਂ ਮੇਰੇ ਬਾਰੇ ਕਦੇ ਵੀ ਪੁੱਛ ਸਕਦੇ ਹੋ ਫੋਨ ਕਰਕੇ। ਕਾਫੀ ਲੰਬੀ ਗੱਲਬਾਤ ਪਿੱਛੋਂ ਅਸੀਂ ਉਹਨਾਂ ਨਾਲ ਅਗਲੇ ਦਿਨ ਦਾ ਫੇਰ ਗੁਰਦੁਆਰਾ ਸਾਹਿਬ ਨਾਨਕ ਪਿਆਓ ਜਮਨਾ ਦੇ ਕੰਢੇ ਦਾ ਟਾਈਮ ਰੱਖ ਲਿਆ, ਜਿੱਥੇ ਉਸਨੇ ਐਕਸ਼ਨ ਦੇ ਬਾਰੇ ਕੁਝ ਜਾਣਕਾਰੀ ਦੇਣ ਲਈ ਨਾਲ ਲੈ ਕੇ ਜਾਣਾ ਸੀ। ਅਗਲੇ ਦਿਨ ਕਹਿੰਦੇ ਵੀ ਮੈਂ ਤਾਂ ਸਿਹਤ ਠੀਕ ਨਾ ਹੋਣ ਕਰਕੇ ਨਾ ਜਾ ਸਕਿਆ, ਪਰ ਬਾਵਾ ਵੀਰ ਇਕੱਲਾ ਹੀ ਚਲਾ ਗਿਆ। ਉਹ ਸਕੂਟਰ ਰਸਤੇ ਇੱਕ ਬੱਸ ਅੱਡੇ ਤੇ ਲੈ ਗਿਆ ਉਹਨੂੰ। ਨਾਨਕ ਪਿਆਓ ਗੁਰਦੁਆਰਾ ਸਾਹਿਬ 'ਚ ਉਸੇ ਦਿਨ ਦਾ ਹੀ ਵੀਰ ਚਰਨਜੀਤ ਸਿੰਘ ਤਲਵੰਡੀ ਤੇ ਵੀਰ ਜਨਰਲ ਪਰਮਜੀਤ ਸਿੰਘ ਪੰਜਵੜ ਦਾ ਵੀ ਮਿਲਣ ਦਾ ਪ੍ਰੋਗਰਾਮ ਸੀ। ਉਹਨਾਂ ਨੇ ਸਾਨੂੰ ਦੇਣ ਲਈ ਟਰੱਕ ਤੇ ਹਥਿਆਰ ਲੈ ਕੇ ਆਉਣਾ ਸੀ, ਪਰ ਉਹ ਉਸ ਦਿਨ ਆਏ ਨਹੀਂ ਹੈਗੇ। ਉਹਨਾਂ ਨੇ ਪਹਿਲਾਂ ਹੀ ਗੱਲ ਕੀਤੀ ਹੋਈ ਸੀ ਕਿ ਦੋ ਤਿੰਨ ਦਿਨ ਲਗਾਤਾਰ ਵੇਖਦੇ ਰਹੋ, ਇਸ ਕਰਕੇ ਅਗਲੇ ਦਿਨ ਦਾ ਫੇਰ ਪ੍ਰੋਗਰਾਮ ਰੱਖ ਲਿਆ। ਵੀਰ ਚਰਨਜੀਤ ਸਿੰਘ ਹੋਰਾਂ ਦੱਸਿਆ ਸੀ ਕਿ ਅਸੀਂ ਇੱਕ ਦੋ ਦਿਨ ਲੇਟ ਵੀ ਹੋ ਸਕਦੇ ਹਾਂ। ਅਸੀਂ ਅਣਜਾਣ ਸਾਂ ਕਿ ਜਿਹੜਾ ਬੰਦਾ ਬਾਬਾ ਬਲਵਿੰਦਰ ਸਿੰਘ ਹੋਰਾਂ ਪੰਥਕ ਸਮਝ ਕੇ ਸਾਨੂੰ ਮਿਲਾਇਆ ਸੀ, ਉਹ ਅਸਲ ਵਿੱਚ ਇੰਟੈਲੀਜੈਂਸ ਬਿਊਰੋ ਆਈ ਬੀ ਨਾਲ ਮਿਲਿਆ ਹੋਇਆ ਸੀ। ਕਹਿੰਦੇ ਬਾਅਦ ਵਿੱਚ ਪਤਾ ਲੱਗਾ ਕਿ ਪਹਿਲੇ ਦਿਨ ਵੀ ਜਦੋਂ ਬਾਬਾ ਵੀਰ ਮੇਰੇ ਤੋਂ ਬਿਨਾਂ ਇਕੱਲਾ ਉੱਥੇ ਉਸ ਨੂੰ ਮਿਲਣ ਗਿਆ ਤਾਂ ਉੱਥੇ ਸਿਵਲ ਕੱਪੜਿਆਂ ਵਿੱਚ ਪੁਲਿਸ ਦਾ ਬਹੁਤ ਇੰਤਜ਼ਾਮ ਸੀ, ਪਰ ਮੈਂ ਨਾਲ ਨਾ ਹੋਣ ਕਰਕੇ ਪੁਲਿਸ ਨੇ ਬਾਵੇ ਨੂੰ ਹੱਥ ਪਾਉਣਾ ਠੀਕ ਨਾ ਸਮਝਿਆ ਤੇ ਵੀਰ ਦਾ ਪਿੱਛਾ ਕੀਤਾ। ਬਾਵੇ ਵੀਰ ਨੂੰ ਇਸ ਬਾਰੇ ਕੁਝ ਪਤਾ ਨਹੀਂ ਸੀਗਾ, ਪਰ ਫੇਰ ਜੋ ਪੁਲਿਸ ਵਾਲੇ ਪਿੱਛਾ ਕਰ ਰਹੇ ਸਨ ਉਹਨਾਂ ਦਾ ਕਹਿੰਦੇ ਵੀ ਸਕੂਟਰ ਅਚਾਨਕ ਬੰਦ ਹੋ ਗਿਆ। ਐਨੇ ਚਿਰ ਨੂੰ ਵੀਰ ਉਹਨਾਂ ਦੀਆਂ ਅੱਖਾਂ ਤੋਂ ਦੂਰ ਹੋ ਗਿਆ ਤੇ ਉਹਨਾਂ ਨੂੰ ਸਾਡੇ ਟਿਕਾਣੇ ਬਾਰੇ ਪਤਾ ਨਾ ਲੱਗ ਸਕਿਆ।
ਉਧਰ ਉਸ ਬੁੜੇ ਦੇ ਘਰ ਸਭ ਕਾਸੇ ਤੋਂ ਬੇਖਬਰ ਵੀਰ ਕਮਰਜੀਤ ਸਿੰਘ ਸੁਲਤਾਨਵਿੰਡ ਤੇ ਬਾਪੂ ਮਲਕੀਤ ਸਿੰਘ ਰਾਜਸਥਾਨੀ ਵੀ ਠਹਿਰੇ ਹੋਏ ਸਨ, ਪਰ ਪੁਲਿਸ ਵਾਲੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਪਹਿਲਾਂ ਖੇਡ ਖਰਾਬ ਨਹੀਂ ਸੀ ਕਰਨਾ ਚਾਹੁੰਦੇ। ਉਹ ਪਹਿਲਾਂ ਮੈਨੂੰ ਹੀ ਕਾਬੂ ਕਰਨਾ ਚਾਹੁੰਦੇ ਸੀ ਤੇ ਫਿਰ ਬਾਕੀਆਂ ਨੂੰ। ਨਾਲੇ ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਉਸ ਬੁੜੇ ਨੇ ਪੁਲਿਸ ਵਾਲਿਆਂ ਨੂੰ ਆਖਿਆ ਸੀ ਕਿ ਪਹਿਲਾਂ ਤੁਸੀਂ ਇਸ ਨੂੰ ਯਾਨੀ ਕਿ ਮੈਨੂੰ ਫੜ ਲਓ, ਉਹਨਾਂ ਨੂੰ ਤਾਂ ਮੈਂ ਕਦੇ ਵੀ ਫੜਾ ਸਕਦਾ, ਉਹਨਾਂ ਦਾ ਤੁਸੀਂ ਕਹਿੰਦਾ ਵੀ ਫਿਕਰ ਨਾ ਕਰੋ। ਦਰਅਸਲ ਉਸ ਨੇ ਪੁਲਿਸ ਵਾਲਿਆਂ ਕੋਲ ਇਹ ਬੋਲ ਵਰਤੀ ਸੀ ਕਿ ਪਹਿਲਾਂ ਵੱਡੀ ਮੱਛੀ ਕਾਬੂ ਕਰੋ, ਛੋਟੀਆਂ ਮੱਛੀਆਂ ਬਾਅਦ ਵਿੱਚ ਫੜ ਦਿਓ। ਉਧਰ ਨੋਇਡਾ ਫਲੈਟ ਵਿੱਚ ਮੈਂ ਇਕੱਲਾ ਸੀ ਤੇ ਮੇਰਾ ਇਕੱਲੇ ਦਾ ਦਿਲ ਨਹੀਂ ਸੀ ਲੱਗ ਰਿਹਾ। ਐਨ ਉਸੇ ਵੇਲੇ ਬੰਬੇ ਤੋਂ ਸ਼ਿੰਦੂ ਵੀਰ ਆ ਗਿਆ। ਕਹਿੰਦੇ ਜਦੋਂ ਮੈਂ ਸ਼ਿੰਦੂ ਵੀਰ ਨੂੰ ਦੇਖਿਆ ਤਾਂ ਮੈਨੂੰ ਚਾਅ ਚੜ੍ਹ ਗਿਆ, ਪਰ ਉਹ ਬੱਸ ਅੱਡੇ ਤੋਂ ਆਉਂਦਾ ਹੋਇਆ ਡੀਲਕਸ ਬੱਸ ਦੀ ਚੰਡੀਗੜ੍ਹ ਦੀ ਟਿਕਟ ਵੀ ਆਪਣੇ ਲਈ ਬੁੱਕ ਕਰਵਾ ਲਿਆ ਆਇਆ ਸੀ। ਜਦੋਂ ਮੈਨੂੰ ਸ਼ਿੰਦੂ ਵੀਰ ਨੇ ਟਿਕਟ ਬੁੱਕ ਬਾਰੇ ਦੱਸਿਆ ਤਾਂ ਮੈਂ ਆਖਿਆ ਵੀ ਮੈਂ ਤੈਨੂੰ ਜਾਣ ਨਹੀਂ ਦੇਣਾ ਭਾਵੇਂ ਕੁਝ ਵੀ ਹੋ ਜਾਵੇ। ਪਰ ਵੀਰ ਨੇ ਮੈਨੂੰ ਇਸ ਸ਼ਰਤ ਤੇ ਮਨਾ ਲਿਆ ਕਿ ਮੈਂ ਦੋ ਦਿਨਾਂ ਤੱਕ ਹਰ ਹਾਲਤ ਵਿੱਚ ਵਾਪਸ ਆ ਜਾਵਾਂਗਾ। ਵੀਰ ਨੇ ਕਿਸੇ ਨੂੰ ਮਿਲਣ ਦਾ ਸਮਾਂ ਦਿੱਤਾ ਸੀ ਉੱਥੇ, ਇਸ ਕਰਕੇ ਮੈਂ ਦੋ ਦਿਨਾਂ ਦੀ ਵੀਰ ਨੂੰ ਛੁੱਟੀ ਦੇ ਦਿੱਤੀ ਤੇ ਹੱਥ ਸੁੱਟ ਕੇ ਜੱਫੀ ਵਿੱਚ ਲੈ ਕੇ ਵਾਪਸ ਆਉਣ ਦਾ ਵਾਅਦਾ ਲੈ ਲਿਆ। ਮੈਂ ਘਰ ਦੇ ਬਾਹਰੋਂ ਸ਼ਿੰਦੂ ਵੀਰ ਨੂੰ ਬੱਸ ਤੇ ਚੜ੍ਹਾ ਆਇਆ। ਸ਼ਾਮ ਨੂੰ ਬਾਬਾ ਵੀਰ ਵੀ ਆ ਗਿਆ। ਵੀਰ ਨੇ ਦੱਸਿਆ ਵੀ ਚਰਨਜੀਤ ਵੀਰ ਹੋਰੀ ਨਹੀਂ ਆਏ ਤੇ ਐਕਸ਼ਨ ਵਾਲੇ ਪਾਸੇ ਵੀ ਕੱਲ੍ਹ ਹੀ ਜਾਵਾਂਗੇ ਹੁਣ। ਬਾਬਾ ਵੀਰ ਕੱਲ੍ਹ ਦਾ ਸਮਾਂ ਦੇ ਆਇਆ ਸੀ ਉਸ ਬੁੜੇ ਨੂੰ ਤੇ ਬਾਬਾ ਬਲਵਿੰਦਰ ਵੀਰ ਨੂੰ। ਅਗਲੇ ਦਿਨ ਵੀ ਕਹਿੰਦੇ ਵੀ ਮੇਰੀ ਸਿਹਤ ਠੀਕ ਨਹੀਂ ਸੀ, ਸਰੀਰ ਕਾਫੀ ਰੁਕਿਆ ਸੀ, ਪਰ ਫੇਰ ਵੀ ਮੈਂ ਬਾਵੇ ਵੀਰ ਹੋਰਾਂ ਨਾਲ ਚਲਾ ਗਿਆ। ਅਸੀਂ ਦੋਵੇਂ ਸਕੂਟਰ ਤੋਂ ਘਰੇ ਤੁਰੇ। ਸਰੀਰ ਠੀਕ ਨਾ ਹੋਣ ਕਰਕੇ ਉਸ ਦਿਨ ਕੁਝ ਖਾਧਾ ਵੀ ਨਹੀਂ ਸੀਗਾ। ਨਿਰਨੇ ਕਾਲਜੇ ਘਰੋਂ ਤੁਰ ਪਏ। ਕਹਿੰਦੇ ਜਦੋਂ ਅਸੀਂ ਜਮਨਾ ਕੰਢੇ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਉੱਥੇ ਸਾਨੂੰ ਕੋਈ ਵੀ ਨਾ ਮਿਲਿਆ। ਕੁਝ ਸਮਾਂ ਅਸੀਂ ਉੱਥੇ ਖੜੇ ਰਹੇ। ਮੈਂ ਐਨਕਾਂ ਲਾਈਆਂ ਹੋਈਆਂ ਸਨ। ਅਸਲ ਵਿੱਚ ਉਹ ਸਾਰਾ ਇਲਾਕਾ ਹੀ ਕਮਾਂਡੋਆਂ ਨੇ ਸਿਵਲ ਵਰਦੀ ਵਿੱਚ ਘੇਰਿਆ ਹੋਇਆ ਸੀ। ਕੁਝ ਤਾਂ ਚਾਦਰਾਂ ਬੰਨ੍ਹ ਕੇ ਟਰੱਕਾਂ ਵਾਲੇ ਬਣੇ ਹੋਏ ਸੀ ਤੇ ਉਹ ਪੁਲਿਸ ਵਾਲੇ ਵੀ ਉਹਨਾਂ ਨੇ ਉੱਥੇ ਲਿਆਂਦੇ ਸੀ ਜਿਨ੍ਹਾਂ ਨੇ ਮੈਨੂੰ ਪਹਿਲਾਂ ਗ੍ਰਿਫਤਾਰ ਕੀਤਾ ਸੀ ਤਾਂ ਕਿ ਮੇਰੀ ਪਛਾਣ ਕਰ ਸਕਣ, ਪਰ ਐਨਕਾਂ ਲਾਈਆਂ ਹੋਣ ਕਰਕੇ ਉਹ ਪਛਾਣ ਨਾ ਸਕੇ। ਇਹ ਮੈਨੂੰ ਬਾਅਦ 'ਚ ਪਤਾ ਲੱਗਾ ਕਿ ਜਦੋਂ ਅਸੀਂ ਵਾਪਸ ਤੁਰ ਪਏ ਤਾਂ ਪੁਲਿਸ ਨੇ ਮੈਨੂੰ ਪਛਾਣ ਲਿਆ ਤੇ ਫਿਰ ਕਮਾਂਡੋ ਨੂੰ ਇਸ਼ਾਰਾ ਕਰ ਦਿੱਤਾ ਕਿ ਇਹ ਉਹੀ ਹੈ, ਪਰ ਓਨੇ ਚਿਰ 'ਚ ਅਸੀਂ ਸਕੂਟਰ ਸਟਾਰਟ ਕਰਕੇ ਤੁਰ ਪਏ ਸੀ। ਕਹਿੰਦੇ ਅਸੀਂ ਦੋਵੇਂ ਸਕੂਟਰ ਤੇ ਜਾ ਰਹੇ ਸੀ। ਬਾਵਾ ਵੀਰ ਸਕੂਟਰ ਚਲਾ ਰਿਹਾ ਸੀ ਤੇ ਮੈਂ ਪਿੱਛੇ ਬੈਠਾ ਸੀ। ਲਾਲ ਬੱਤੀ ਵਾਲਾ ਚੌਂਕ ਆਇਆ ਤਾਂ ਲਾਲ ਬੱਤੀ ਹੋਣ ਕਰਕੇ ਵੀਰ ਨੇ ਸਕੂਟਰ ਰੋਕ ਲਿਆ। ਇਹ ਜਗ੍ਹਾ ਜਮਨਾ ਕੰਢੇ ਵਾਲੇ ਗੁਰਦੁਆਰੇ ਸਾਹਿਬ ਤੋਂ ਬਹੁਤ ਨੇੜੇ ਸੀ। ਜਿਉਂ ਹੀ ਕਹਿੰਦੇ ਅਸੀਂ ਲਾਲ ਬੱਤੀ ਤੇ ਸਕੂਟਰ ਰੋਕਿਆ ਤਾਂ ਪੁਲਿਸ ਦੇ ਕਈ ਕਮਾਂਡੋਆਂ ਨੇ ਮੈਨੂੰ ਇੱਕਦਮ ਪਿੱਛੋਂ ਜੱਫਾ ਮਾਰ ਲਿਆ। ਉਹਨਾਂ ਨੇ ਮੇਰੀਆਂ ਬਾਹਾਂ ਵੀ ਵੱਲ ਲਈਆਂ। ਮੈਂ ਸਮਝ ਗਿਆ ਕਿ ਸਾਡਾ ਪਿੱਛਾ ਕਾਫੀ ਚਿਰ ਤੋਂ ਹੋ ਰਿਹਾ ਸੀ। ਬਾਵੇ ਵੀਰ ਨੂੰ ਵੀ ਜੱਫਾ ਮਾਰ ਲਿਆ ਗਿਆ। ਮੇਰੀ ਡੱਬ ਵਿੱਚ ਪਿਸਟਲ ਸੀ। ਮੈਂ ਬੜੀ ਕੋਸ਼ਿਸ਼ ਕੀਤੀ ਕਿ ਪਿਸਟਲ ਨੂੰ ਹੱਥ ਪੈ ਜਾਵੇ, ਪਰ ਅਚਾਨਕ ਪਿੱਛੋਂ ਜੱਫਾ ਪੈਣ ਕਰਕੇ ਉਹਨਾਂ ਦੀ ਹੱਦੋਂ ਵੱਧ ਗਿਣਤੀ ਹੋਣ ਕਰਕੇ ਮੈਂ ਛੇਤੀ ਪਿਸਟਲ ਨੂੰ ਹੱਥ ਪਾਉਣ ਵਿੱਚ ਕਹਿੰਦੇ ਵੀ ਕਾਮਯਾਬ ਨਾ ਹੋ ਸਕਿਆ।
ਫਿਰ ਵੀ ਮੈਂ ਕਾਫੀ ਚਿਰ ਉਹਨਾਂ ਨਾਲ ਗੁੱਥਮ ਗੁੱਥਾ ਹੁੰਦਾ ਰਿਹਾ। ਇਸ ਜੱਦੋ ਜਹਿਦ ਵਿੱਚ ਇੱਕ ਵਾਰ ਮੇਰਾ ਕਹਿੰਦੇ ਵੀ ਹੱਥ ਪਿਸਟਲ ਨੂੰ ਪੈ ਵੀ ਗਿਆ, ਪਰ ਪਿਸਟਲ ਡੱਬ ਵਿੱਚ ਕਮੀਜ਼ ਦੇ ਥੱਲੇ ਸੀ ਤੇ ਜਿੰਨੇ ਚਿਰ ਨੂੰ ਮੈਂ ਕਮੀਜ਼ ਵਿੱਚੋਂ ਕੱਢਦਾ, ਉਧਰੋਂ ਐਸਪੀ ਨੇ ਮੇਰੇ ਤੇ ਗੋਲੀਆਂ ਦੀ ਕਹਿੰਦੇ ਵੀ ਵਾਛੜ ਕਰ ਦਿੱਤੀ। ਮੇਰੀਆਂ ਦੋਵੇਂ ਲੱਤਾਂ ਟੁੱਟ ਗਈਆਂ ਤੇ ਮੈਂ ਹੇਠਾਂ ਡਿੱਗ ਪਿਆ। ਮੇਰਾ ਪਿਸਟਲ ਉਹਨਾਂ ਨੇ ਕੱਢ ਲਿਆ। ਉਹਨਾਂ ਨੇ ਮੈਨੂੰ ਚੁੱਕ ਕੇ ਇੱਕ ਵਾਰ ਫੇਰ ਕਾਰ ਵਿੱਚ ਸੁੱਟ ਲਿਆ। ਹੁਣ ਉਸ ਕਾਰ ਵਿੱਚ ਹੀ ਕਹਿੰਦੇ ਵੀ ਪਿਛਲੀ ਸੀਟ ਤੇ ਬਾਵੇ ਵੀਰ ਨੂੰ ਵੀ ਮੇਰੇ ਨਾਲ ਹੀ ਸੁੱਟ ਲਿਆ ਗਿਆ। ਮੇਰਾ ਦਿਮਾਗ ਕਹਿੰਦੇ ਵੀ ਤੇਜ਼ੀ ਨਾਲ ਕੰਮ ਕਰ ਰਿਹਾ ਸੀ। ਮੈਂ ਕਾਰ ਵਿੱਚ ਬਹਿੰਦਿਆਂ ਹੀ ਬਾਵੇ ਵੀਰ ਨੂੰ ਸਹਿਜੇ ਜੇ ਆਖਿਆ ਵੀ ਆਪਾਂ ਇੱਥੇ ਹੀ ਮਿਲੇ ਆਂ, ਇਸ ਗੱਲ ਤੇ ਪੱਕਿਆ ਰਹੀਂ। ਮੈਂ ਇਹ ਗੱਲ ਹੌਲੀ ਜਿਹੀ ਆਖੀ ਸੀ, ਫੇਰ ਵੀ ਉਹਨਾਂ ਪੁਲਿਸ ਵਾਲਿਆਂ ਦੇ ਕੰਨ ਖੜੇ ਹੋ ਗਏ। ਫਿਰ ਗੱਡੀ ਰੋਕੀ ਗਈ ਤੇ ਬਾਵੇ ਵੀਰ ਨੂੰ ਉਸ ਕਾਰ ਵਿੱਚੋਂ ਕੱਢ ਕੇ ਦੂਜੀ ਕਾਰ ਵਿੱਚ ਸੁੱਟ ਲਿਆ ਗਿਆ। ਮੈਂ ਵੀਰ ਨੂੰ ਇਸ ਕਾਰ ਤੇ ਆਖਿਆ ਸੀ ਕਿ ਆਪਾਂ ਇੱਥੇ ਹੀ ਮਿਲੇ ਆਂ, ਤਾਂ ਕਿ ਉਹ ਪੁਲਿਸ ਨੂੰ ਇਹੋ ਹੀ ਦੱਸੇ ਕਿ ਮੈਨੂੰ ਤਾਂ ਹੁਣੇ ਮਿਲਿਆ, ਪਤਾ ਨਹੀਂ ਕਿੱਥੋਂ ਆਇਆ। ਬਾਵਾ ਵੀਰ ਆਪਣੇ ਕੋਲੋਂ ਵੀ ਕੋਈ ਗੱਲ ਬਣਾ ਸਕਦਾ ਸੀ ਕਿ ਇੱਥੋਂ ਆਇਆ ਹੈ ਤੇ ਆਪਣੀ ਅਸਲੀ ਠਾਰ ਯਾਨੀ ਕਿ ਘਰ ਜਿੱਥੇ ਅਸੀਂ ਰਹਿ ਰਹੇ ਸੀ ਬਚ ਸਕਦੀ ਸੀ। ਹੁਣ ਮੈਨੂੰ ਸ਼ਿੰਦੂ ਵੀਰ ਦਾ ਫਿਕਰ ਸੀ, ਕਿਉਂਕਿ ਉੱਥੇ ਉਸ ਨੇ ਦੋ ਦਿਨ ਬਾਅਦ ਆਉਣਾ ਸੀ ਤੇ ਸਾਨੂੰ ਪੁਲਿਸ ਬਿਨਾਂ ਸ਼ੋਅ ਕੀਤਿਆਂ ਵੀ ਰੱਖ ਸਕਦੀ ਸੀ ਤੇ ਸ਼ਿੰਦੂ ਵੀਰ ਕਾਬੂ ਆ ਜਾਣਾ ਸੀ। ਹੋਰ ਵੀ ਕੋਈ ਵੀਰ ਉੱਥੇ ਆ ਸਕਦਾ ਸੀ। ਜਦੋਂ ਮੈਨੂੰ ਕਾਰ ਵਿੱਚ ਲਈ ਜਾ ਰਹੇ ਸੀ ਤਾਂ ਮੈਂ ਸੋਚ ਰਿਹਾ ਸੀ ਕਿ ਮੇਰੇ ਗੋਲੀਆਂ ਤਾਂ ਲੱਗੀਆਂ, ਪਰ ਮੈਨੂੰ ਮੌਤ ਆਉਂਦੀ ਨਹੀਂ ਦਿਸਦੀ। ਮੇਰੀ ਪੈਂਟ ਦੀ ਜੇਬ ਵਿੱਚ ਸਾਈਨਾਈਡ ਇੱਕ ਪਲਾਸਟਿਕ ਦੇ ਕਾਗਜ਼ ਵਿੱਚ ਸੀ ਕਹਿੰਦੇ। ਮੈਂ ਬਹਾਨੇ ਜਿਹੇ ਨਾਲ ਜੇਬ ਵਿੱਚ ਹੱਥ ਪਾ ਲਿਆ ਤੇ ਸਹਿਜੇ ਸਹਿਜੇ ਦਰਦ ਹੁੰਦੀ ਹੈ ਦਰਦ ਹੁੰਦੀ ਹੈ ਕਰਨ ਲੱਗ ਪਿਆ। ਪਰ ਪੁਲਿਸ ਵਾਲੇ ਚੁਕੰਨੇ ਸਨ। ਉਹਨਾਂ ਮੇਰੇ ਜੇਬ ਵਿੱਚ ਹੱਥ ਦੀ ਹਲਚਲ ਹੁੰਦੀ ਦੇਖ ਕੇ ਇੱਕਦਮ ਮੇਰਾ ਹੱਥ ਫੜ ਲਿਆ ਤੇ ਜੇਬ ਵਿੱਚੋਂ ਸਾਈਨਾਈਡ ਕੱਢ ਲਈ। ਇਸ ਤਰ੍ਹਾਂ ਮੈਂ ਕਹਿੰਦੇ ਵੀ ਸਾਈਨਾਈਡ ਵੀ ਨਾ ਖਾ ਸਕਿਆ। ਫੇਰ ਮੈਨੂੰ ਇੱਕ ਥਾਣੇ ਵਿੱਚ ਲਿਜਾਇਆ ਗਿਆ। ਜਦੋਂ ਮੈਨੂੰ ਕਾਰ ਵਿੱਚੋਂ ਥਾਣੇ ਅੰਦਰ ਲਿਜਾ ਰਹੇ ਸੀ ਤਾਂ ਮੈਨੂੰ ਕਈ ਜਾਣਿਆਂ ਨੇ ਚੁੱਕਿਆ ਹੋਇਆ ਸੀ ਤੇ ਸਾਰੇ ਬੜੇ ਖੁਸ਼ ਸੀ, ਤੁਰੇ ਜਾਂਦੇ ਕਹਿ ਰਹੇ ਸੀ ਵੀ ਪਰਾਂ ਹੋ ਜਾਓ, ਜਿੰਦਾ ਫੜ ਲਿਆ, ਜਿੰਦਾ ਫੜ ਲਿਆ। ਫੇਰ ਕਹਿੰਦੇ ਵੀ ਮੈਨੂੰ ਇੱਕ ਖੁੱਲੇ ਜਿਹੇ ਕਮਰੇ ਵਿੱਚ ਥੱਲੇ ਫਰਸ਼ ਤੇ ਸੁੱਟ ਦਿੱਤਾ ਗਿਆ। ਮੈਂ ਬਹੁਤ ਬੁਰੀ ਤਰ੍ਹਾਂ ਖੂਨ ਨਾਲ ਲੱਥਪੱਥ ਸੀ। ਹੱਡੀਆਂ ਟੁੱਟੀਆਂ ਹੋਣ ਕਰਕੇ ਤੇ ਨਸ ਵਿੱਚ ਗੋਲੀ ਲੱਗੀ ਹੋਣ ਕਰਕੇ ਮੇਰੀਆਂ ਲੱਤਾਂ ਵਿੱਚੋਂ ਬਹੁਤ ਦਰਦ ਨਿਕਲ ਰਿਹਾ ਸੀ, ਜਿਸ ਨੂੰ ਮੈਂ ਦੰਦ ਪੀਚ ਕੇ ਕਾਬੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਕਾਬੂ ਵਿੱਚ ਨਹੀਂ ਸੀ ਆ ਰਿਹਾ। ਮੈਂ ਬੁਰੀ ਹਾਲਤ ਵਿੱਚ ਸੀ ਤੇ ਪੁਲਿਸ ਵਾਲਿਆਂ ਨੂੰ ਕਹਿ ਰਿਹਾ ਸੀ ਵੀ ਮੇਰੀਆਂ ਲੱਤਾਂ ਵਿੱਚ ਇੰਜੈਕਸ਼ਨ ਲਾ ਕੇ ਸਵਾ ਦਿਓ ਤਾਂ ਕਿ ਦਰਦ ਹਟ ਜਾਵੇ, ਪਰ ਮੇਰੀ ਕੋਈ ਨਹੀਂ ਸੀ ਸੁਣ ਰਿਹਾ। ਕਹਿੰਦੇ ਉਹ ਤਾਂ ਸਾਰੇ ਹੱਸ ਰਹੇ ਸੀ ਤੇ ਖੁਸ਼ੀਆਂ ਵਿੱਚ ਝੂਮ ਰਹੇ ਸੀ, ਕਿਉਂਕਿ ਉਹਨਾਂ ਨੂੰ ਸਟਾਰ ਲੱਗਣ ਵਾਲੇ ਸੀ, ਯਾਨੀ ਕਿ ਤਰੱਕੀਆਂ ਮਿਲਣ ਵਾਲੀਆਂ ਸਨ। ਦਰਦ ਕਰਕੇ ਮੇਰਾ ਸਾਹ ਸੁੱਕ ਰਿਹਾ ਸੀ। ਜਦੋਂ ਮੈਂ ਪਾਣੀ ਮੰਗਿਆ ਤਾਂ ਇੱਕ ਪੁਲਿਸ ਅਫਸਰ ਕਹਿੰਦਾ ਵੀ ਸਾਲਿਆ ਪਾਣੀ ਮੰਗਦਾ, ਪਾਣੀ ਵਾਲੇ ਕੰਮ ਕੀਤੇ ਹੀ। ਉਸ ਦਾ ਇਹ ਜਵਾਬ ਮੈਨੂੰ ਕਹਿੰਦੇ ਵੀ ਗੋਲੀ ਵਾਂਗ ਲੱਗਾ। ਫਿਰ ਮੈਂ ਵੀ ਉਸ ਨਾਲ ਘੱਟ ਨਹੀਂ ਗੁਜ਼ਾਰੀ। ਜੋ ਵੀ ਮੇਰੇ ਮੂੰਹ ਵਿੱਚ ਆਇਆ ਮੈਂ ਬੋਲ ਦਿੱਤਾ, ਜਿਸ ਦੀ ਉਸ ਨੂੰ ਕਹਿੰਦਾ ਵੀ ਆਸ ਨਹੀਂ ਹੋਵੇਗੀ। ਉਹ ਵੀ ਸੜ ਮੱਚ ਗਿਆ। ਉਹ ਉੱਠਿਆ ਤੇ ਉਸ ਨੇ ਮੇਰੇ ਮੂੰਹ ਤੇ ਕਹਿੰਦੇ ਵੀ ਬੂਟ ਦੇ ਠੁੱਡੇ ਮਾਰੇ। ਮੇਰੇ ਨੱਕ ਤੇ ਮੂੰਹ ਵਿੱਚੋਂ ਵੀ ਖੂਨ ਨਿਕਲਣ ਲੱਗ ਪਿਆ। ਮੈਂ ਸਿਰਫ ਜ਼ਬਾਨ ਦੀ ਵਰਤੋਂ ਹੀ ਕਰ ਸਕਦਾ ਸੀ ਤੇ ਮੈਂ ਦੱਬ ਕੇ ਕੀਤੀ। ਫੇਰ ਭਾਵੇਂ ਮੈਂ ਦਰਦ ਨਾਲ ਤੜਫਦਾ ਰਿਹਾ, ਪਰ ਕਿਸੇ ਨੂੰ ਪਾਣੀ ਲਈ ਵੀ ਨਹੀਂ ਆਖਿਆ ਤੇ ਨਾ ਹੀ ਡਾਕਟਰ ਨੂੰ ਬੁਲਾਉਣ ਲਈ ਕਿਹਾ। ਨਾ ਹੀ ਕਿਸੇ ਨੇ ਮੈਨੂੰ ਕਹਿੰਦੇ ਵੀ ਪਾਣੀ ਦਿੱਤਾ ਤੇ ਨਾ ਹੀ ਦੋ ਤਿੰਨ ਘੰਟੇ ਕੋਈ ਡਾਕਟਰ ਆਇਆ।
ਮੈਂ ਸਮਝ ਗਿਆ ਕਿ ਪੁਲਿਸ ਵਾਲੇ ਮੈਨੂੰ ਅੰਡਰਗਰਾਉਂਡ ਰੱਖਣਾ ਚਾਹੁੰਦੇ ਨੇ ਤੇ ਸ਼ੋਅ ਨਹੀਂ ਕਰਨਾ ਚਾਹੁੰਦੇ, ਪਰ ਡਾਕਟਰਾਂ ਨੇ ਮੇਰੀ ਹਾਲਤ ਦੇਖ ਕੇ ਪੁਲਿਸ ਨੂੰ ਕਿਹਾ ਵੀ ਐਮਰਜੈਂਸੀ ਕੇਸ ਹੈ, ਛੇਤੀ ਇਲਾਜ ਨਾ ਕੀਤਾ ਤਾਂ ਇਸ ਦੀ ਮੌਤ ਹੋ ਸਕਦੀ ਹੈ। ਫਿਰ ਛੇਤੀ ਹੀ ਮੈਂ ਬੇਹੋਸ਼ੀ ਦੀ ਹਾਲਤ ਵਿੱਚ ਚਲਾ ਗਿਆ। ਜਦੋਂ ਮੈਨੂੰ ਹੋਸ਼ ਆਇਆ, ਉਦੋਂ ਮੈਨੂੰ ਇੱਕ ਹਸਪਤਾਲ ਵਿੱਚ ਰੇਹੜੀ ਤੇ ਪਾ ਕੇ ਲਈ ਜਾ ਰਹੇ ਸੀ। ਮੈਂ ਆਸੇ-ਪਾਸੇ ਦੇ ਸਾਰੇ ਹਾਲਾਤਾਂ ਦਾ ਜਾਇਜ਼ਾ ਲਿਆ। ਉੱਥੇ ਕਾਫੀ ਲੋਕ ਸਨ ਜੋ ਇਲਾਜ ਕਰਵਾ ਰਹੇ ਸਨ। ਮੈਂ ਸੋਚਿਆ ਵੀ ਆਪਣੀ ਗ੍ਰਿਫਤਾਰੀ ਦੀ ਖਬਰ ਫੈਲਾਉਣ ਦਾ ਵਧੀਆ ਮੌਕਾ ਹੈ। ਮੈਂ ਇੱਕਦਮ ਕਹਿੰਦੇ ਵੀ ਜ਼ੋਰ-ਜ਼ੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ ਵੀ ਮੈਂ ਜਿੰਦਾ, ਮੈਂ ਜਿੰਦਾ, ਮੈਂ ਜਨਰਲ ਵੈਦਿਆ ਨੂੰ ਮਾਰਿਆ, ਮੈਂ ਉਹਨੂੰ ਮਾਰਿਆ। ਇਸ ਤਰ੍ਹਾਂ ਉੱਚੀ ਉੱਚੀ ਮੈਂ ਕਈ ਕੁਝ ਬੋਲਿਆ। ਮੈਂ ਚਾਹੁੰਦਾ ਸੀ ਕਿ ਅਖਬਾਰਾਂ ਵਿੱਚ ਮੇਰੇ ਫੜੇ ਜਾਣ ਬਾਰੇ ਖਬਰ ਆ ਜਾਵੇ ਤੇ ਮੇਰੇ ਵੀਰਾਂ ਨੂੰ ਪਤਾ ਲੱਗ ਜਾਵੇ ਤੇ ਉਹ ਆਪਣਾ ਬਚਾਅ ਰੱਖਣ, ਕਿਉਂਕਿ ਮੈਨੂੰ ਡਰ ਸੀ ਵੀ ਜੇ ਸਾਨੂੰ ਪੁਲਿਸ ਨੇ ਅੰਡਰਗਰਾਉਂਡ ਕਰ ਲਿਆ ਤਾਂ ਸਾਡੇ ਖਾੜਕੂ ਵੀਰਾਂ ਨੂੰ ਪਤਾ ਨਹੀਂ ਲੱਗਣਾ ਤੇ ਉਹ ਨੋਇਡਾ, ਦਿੱਲੀ ਉਸ ਜਗ੍ਹਾ ਤੇ ਆ ਸਕਦੇ ਨੇ ਜਿੱਥੇ ਅਸੀਂ ਰਹਿ ਰਹੇ ਸੀ। ਨਾਲੇ ਸ਼ਿੰਦੂ ਵੀਰ ਮੈਨੂੰ ਦੋ ਦਿਨ ਬਾਅਦ ਆਉਣ ਦਾ ਸਮਾਂ ਵੀ ਦੇ ਕੇ ਗਿਆ ਸੀ। ਕਹਿੰਦੇ ਮੈਨੂੰ ਆਪਣੇ ਫੜੇ ਜਾਣ ਦਾ ਇੰਨਾ ਗਮ ਨਹੀਂ ਸੀ, ਪਰ ਮੈਂ ਇਸ ਗੱਲੋਂ ਹੀ ਬਹੁਤ ਬੁਰੀ ਤਰ੍ਹਾਂ ਡਰ ਰਿਹਾ ਸੀ ਕਿ ਕਿਤੇ ਮੇਰੇ ਵੀਰ ਕਾਬੂ ਨਾ ਜਾਣ। ਇਹੀ ਅਰਦਾਸਾਂ ਕਰ ਰਿਹਾ ਸੀ ਕਿ ਮੇਰੇ ਵੀਰਾਂ ਦਾ ਬਚਾਅ ਹੋ ਜਾਵੇ। ਜਿਹੜੇ ਹਸਪਤਾਲ ਮੈਨੂੰ ਲੈ ਕੇ ਗਏ ਸੀ, ਉਹਨਾਂ ਨੇ ਕੇਸ ਸੀਰੀਅਸ ਦੱਸ ਕੇ ਜਾਂ ਹੋਰ ਕਾਰਨਾਂ ਕਰਕੇ ਮੈਨੂੰ ਮਿਲਟਰੀ ਹਸਪਤਾਲ ਭੇਜ ਦਿੱਤਾ। ਮਿਲਟਰੀ ਹਸਪਤਾਲ ਦੇ ਜਿਸ ਕਮਰੇ ਵਿੱਚ ਕਹਿੰਦੇ ਵੀ ਮੈਨੂੰ ਰੱਖਿਆ ਗਿਆ ਸੀ, ਉਸ ਕਮਰੇ ਅੰਦਰ ਚਾਰ ਗਾਰਡ ਮਿਲਟਰੀ ਦੇ ਖੜੇ ਕਰ ਦਿੱਤੇ ਗਏ। ਉਸ ਕਮਰੇ ਵਿੱਚੋਂ ਬਾਹਰ ਕੁਝ ਨਹੀਂ ਸੀ ਦਿਸਦਾ। ਮਿਲਟਰੀ ਦੇ ਲੈਫਟੀਨੈਂਟ ਕਰਨਲ ਡਾਕਟਰ ਥਰਰੇ ਨੇ ਮੇਰੀਆਂ ਲੱਤਾਂ ਤੇ ਪਲਾਸਟਰ ਆਪ ਲਾਇਆ। ਜਦੋਂ ਵੀ ਉਹ ਮੇਰੇ ਕੋਲ ਆਉਂਦਾ ਸੀ, ਮੇਰੇ ਨਾਲ ਬਹੁਤ ਪਿਆਰ ਨਾਲ ਬੋਲਦਾ। ਮਿਲਟਰੀ ਹਸਪਤਾਲ ਵਿੱਚ ਦਾਖਲ ਹੁੰਦਿਆਂ ਹੀ ਮੈਨੂੰ ਕੁਝ ਵਿਸ਼ਵਾਸ ਹੋਇਆ ਕਿ ਮੇਰੇ ਬਾਰੇ ਪੇਪਰ ਵਿੱਚ ਖਬਰ ਆ ਗਈ ਹੋਵੇਗੀ ਤੇ ਮੇਰੇ ਖਾੜਕੂ ਵੀਰਾਂ ਨੂੰ ਪਤਾ ਲੱਗ ਗਿਆ ਹੋਵੇਗਾ। ਫਿਰ ਵੀ ਮੈਂ ਪੱਕਾ ਪਤਾ ਕਰਨ ਲਈ ਇੱਕ ਡਾਕਟਰ ਰਾਹੀਂ ਪਤਾ ਕੀਤਾ ਕਿ ਮੇਰੇ ਬਾਰੇ ਪੇਪਰ ਵਿੱਚ ਖਬਰ ਆਈ ਕਿ ਨਹੀਂ। ਉਸਨੇ ਬਹਾਨੇ ਜਿਹੇ ਨਾਲ ਮੈਨੂੰ ਪੇਪਰ ਵਿਖਾ ਦਿੱਤਾ ਜਿਸ ਵਿੱਚ ਮੇਰੀ ਫੋਟੋ ਸੀ। ਫੇਰ ਤਾਂ ਕਹਿੰਦੇ ਵੀ ਮੇਰੀਆਂ ਖੁਸ਼ੀਆਂ ਦਾ ਕੋਈ ਅੰਤ ਨਾ ਰਿਹਾ। ਸੋ ਦੋਸਤੋ, ਇਹ ਸੀ ਸਾਰੀ ਵਾਰਤਾ ਜਦੋਂ ਹਰਜਿੰਦਰ ਸਿੰਘ ਜਿੰਦੇ ਹੋਰੀਂ ਦਿੱਲੀ ਵਿੱਚ ਫੜੇ ਗਏ ਸੀ। ਸੋ ਐਸੇ ਤਰ੍ਹਾਂ ਦਾ ਇਤਿਹਾਸ ਲੈ ਕੇ ਪਹਿਲਾਂ ਵੀ ਤੁਹਾਡੇ ਸਾਹਮਣੇ ਆਉਂਦੇ ਰਹੇ ਹਾਂ, ਅੱਗੇ ਵੀ ਆਉਂਦੇ ਰਵਾਂਗੇ। ਸੋ ਹੁਣ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।